ਨਮਸਤੇ ਜੀ, ਸਤਿ ਸ਼੍ਰੀ ਅਕਾਲ ਜੀ। Sunny silk store Rajpura, ਪੁੰਨਿਆ ਬੁਟੀਕ ਰਾਜਪੁਰਾ ਤੁਹਾਡਾ ਬਹੁਤ ਸਵਾਗਤ ਕਰਦਾ। ਅੱਜ ਆਪਣੇ ਵਲੌਗ ਦੇ ਵਿੱਚ ਬਹੁਤ ਅੱਛੇ ਸੂਟਸ ਲੈ ਕੇ ਆਇਆ, ਕਾਟਨ ਦੁਪੱਟੇ ਵਾਲੇ। ਔਰ ਇਹ ਨਹੀਂ ਹੈ ਕਾਟਨ ਦੁਪੱਟੇ ਵਾਲੇ ਕਿ ਨਾਰਮਲ 400-500 ਵਾਲੇ ਸੂਟਸ ਹੈ ਜਿਹੜੇ ਤੁਸੀਂ ਆਨਲਾਈਨ ਤੁਸੀਂ ਦੇਖਦੇ ਹੋ, ਇੰਸਟਾ ਤੇ ਵੀ ਦੇਖਦੇ ਹੋ, YouTube ਤੇ ਵੀ ਦੇਖਦੇ ਹੋ ਕਿ ਕਾਟਨ ਦੁਪੱਟੇ ਵਾਲੇ 400-500 ਵਾਲੇ ਸੂਟ, ਜਿਨ੍ਹਾਂ ਦੀ ਨਾ ਲੈਂਥ ਹੁੰਦੀ ਹੈ, ਨਾ ਉਹਨਾਂ ਦੀ ਕੁਆਲਿਟੀ ਹੁੰਦੀ ਹੈ। ਅੱਜ ਅਸੀਂ ਕਾਟਨ ਦੁਪੱਟੇ ਵਾਲੇ ਸੂਟ ਲੈ ਕੇ ਆਏ ਔਰ ਅੱਛੇ ਸੂਟਸ ਲੈ ਕੇ ਆਏ। ਜਿਹੜੇ ਕਸਟਮਰ ਕਹਿੰਦੇ ਆ ਕਿ ਸਾਨੂੰ ਪਿਓਰ ਦੁਪੱਟਾ ਤਾਂ ਅਸੀਂ ਪਾਉਂਦੇ ਵੀ ਹੈ ਔਰ ਚਨੌਨ ਦੁਪੱਟੇ ਵੀ, ਮਸਲੀਨ ਦੁਪੱਟੇ ਵੀ ਪਾਉਂਦੇ ਆ, ਸਾਨੂੰ ਕਾਟਨ ਦੁਪੱਟੇ ਵਾਲੇ ਸੂਟਸ ਬਹੁਤ ਘੱਟ ਮਿਲਦੇ ਆ, ਤਾਂ ਉਹਨਾਂ ਵਾਸਤੇ ਆ ਵੀਡੀਓ ਬਹੁਤ ਅੱਛੀ ਰਹੇਗੀ। ਔਰ ਬਹੁਤ ਸੌਫਟ ਕੱਪੜੇ ਆਣਗੇ, ਕੱਪੜੇ ਵਿੱਚ ਕੋਈ ਮਿਕਸਿੰਗ ਨਹੀਂ ਹੋਏਗੀ, ਕੋਈ ਵੀ ਕੁਆਲਿਟੀ 'ਚ ਕੋਈ ਕਮੀ ਨਹੀਂ ਹੋਏਗੀ। ਜਿਸ ਤਰ੍ਹਾਂ ਮਰਜ਼ੀ, ਜਿਸ ਤਰ੍ਹਾਂ ਮਤਲਬ ਅੱਛੇ ਸੂਟਸ ਹੈ, ਉੱਦਾਂ ਹੀ ਰਹਿਣਗੇ ਹਮੇਸ਼ਾ ਪਾਉਣ ਵਾਸਤੇ। ਤਾਂ ਸੂਟ ਇੱਕ ਵਾਰ ਟਰਾਈ ਕਰਨਾ, ਸੂਟ ਬਹੁਤ ਅੱਛੇ ਸੂਟਸ ਹੈ, ਨਾਈਸ ਸੂਟਸ ਹੈ। ਔਰ ਫਸਟ ਡਿਜ਼ਾਈਨ ਜਿਹੜਾ ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣੇ ਸੂਟਸ ਹੈ, ਆਲ ਟਾਈਮ ਤੁਸੀਂ ਯੂਜ਼ ਕਰ ਸਕਦੇ ਹੋ। ਔਰ ਫੈਬਰਿਕ ਇੰਨਾ ਪਿਆਰਾ ਫੈਬਰਿਕ ਹੈ, ਫੈਬਰਿਕ ਦੇ ਵਿੱਚ ਤੁਸੀਂ ਕੁਆਲਿਟੀ ਦੇਖੋਗੇ, ਬਹੁਤ ਹੀ ਸੌਫਟ, ਬਹੁਤ ਹੀ ਜੈਂਟਰੀ ਫੈਬਰਿਕ ਹੈ। ਸੋਬਰ ਸੋਬਰ ਕਲਰਸ ਆਣਗੇ, ਸੋਬਰ ਸੋਬਰ ਡਿਜ਼ਾਈਨ ਆਣਗੇ, ਕੋਈ ਊਟ ਪਟਾਂਗ ਨਹੀਂ ਆਣਗੇ। ਬਹੁਤ ਹੀ ਸੋਹਣੇ ਕਲਰ ਹੈ ਔਰ ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰੀ ਡਿਜ਼ਾਈਨ ਹੈ। ਕੈਮਰਾਮੈਨ ਨੂੰ ਕਹਾਂਗਾ ਪ੍ਰੋਪਰ ਦਿਖਾਣਗੇ, ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਅੱਛੀ ਡਿਜ਼ਾਈਨਿੰਗ। ਔਰ ਇਹ ਜਿਹੜੇ ਸੂਟਸ ਹੈ ਕਾਟਨ ਦੁਪੱਟੇ ਵਾਲੇ, ਕਾਟਨ ਦੁਪੱਟੇ, ਅੱਛੇ ਕਾਟਨ ਦੁਪੱਟੇ। ਇਹ ਨਹੀਂ ਹੈ ਕਿ ਛੋਟੇ ਜਿਹੇ ਦੁਪੱਟੇ ਹੈ, ਚੌੜਾਈ ਵੀ ਛੋਟੀ ਜਿਹੀ, ਲੰਬਾਈ ਵੀ ਛੋਟੀ ਜਿਹੀ, ਨਹੀਂ, ਪੂਰੀ ਐ ਲੰਬਾਈ ਵੀ ਤੇ ਚੌੜਾਈ। ਤੇ ਪ੍ਰਿੰਟਿੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਅੱਛੀ ਪ੍ਰਿੰਟਿੰਗ ਹੈ। ਫਸਟ ਕਲਰ ਆਏਗਾ light grey colour, plain bottom ਆਏਗੀ। ਸੈਕਿੰਡ ਕਲਰ ਆਏਗਾ, ਆਹ ਲਓ ਕਲਰ ਚੈੱਕ ਕਰੋ, ਗੋਲਡਨ ਕਲਰ ਆਏਗਾ। ਸੈਕਿੰਡ ਕਲਰ ਆਏਗਾ ਗੋਲਡਨ। ਆ ਵੀ ਕਲਰ ਬਹੁਤ ਹੀ ਸੋਹਣਾ ਕਲਰ ਹੈ। ਪਲੇਨ ਬਾਟਮ ਆਏਗੀ, ਨਾਲ ਦੁਪੱਟਾ ਜਿਹੜਾ ਰਹੇਗਾ, ਦੁਪੱਟਾ ਵੀ ਬਹੁਤ ਹੀ ਅੱਛਾ ਰਹੇਗਾ। ਦੁਪੱਟਾ ਵੀ, ਆਹ ਦੇਖੋ, ਦੁਪੱਟਾ ਵੀ ਬਹੁਤ ਹੀ ਅੱਛਾ ਦੁਪੱਟਾ ਹੈ। ਨੈਕਸਟ ਕਲਰ ਆਏਗਾ ਲਾਈਟ, ਮਤਲਬ ਹਲਕਾ ਜਿਹਾ ਪਰਪਲ ਕਲਰ, ਬਿਲਕੁਲ ਸੌਫਟ ਜਿਹਾ ਪਰਪਲ ਕਲਰ, ਕੋਈ ਜ਼ਿਆਦਾ ਹੈਵੀ ਨਹੀਂ, ਬਿਲਕੁਲ ਹਲਕਾ ਜਿਹਾ ਪਰਪਲ ਕਲਰ। ਕਲਰ ਚੈੱਕ ਕਰੋ, ਬਹੁਤ ਹੀ ਸੋਹਣਾ ਕਲਰ।
ਆ ਰਹੇਗੀ ਬਾਟਮ ਤੇ ਦੁਪੱਟਾ। ਬਹੁਤ ਹੀ ਸੌਫਟ ਕਾਟਨ ਦੇ ਦੁਪੱਟੇ ਨੇ ਕਿ ਦੁਪੱਟੇ ਇਹ ਨਹੀਂ ਹੈ ਕਿ ਦੁਪੱਟੇ ਨਾਰਮਲ ਹੈ। ਮੈਂ ਕੈਮਰਾਮੈਨ ਨੂੰ ਕਹਾਂ ਪ੍ਰੋਪਰ ਕੈਮਰੇ 'ਚ ਦੇਖ ਕੇ ਵੀਡੀਓ ਬਣਾਉਣ। ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਸੋਹਣਾ ਕਲਰ। ਪ੍ਰਿੰਟਿੰਗ ਤੁਸੀਂ ਦੇਖ ਹੀ ਰਹੇ ਹੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਤੇ ਪੀਚ ਕਲਰ ਆਏਗਾ, ਪੀਚ ਕਲਰ ਵੀ ਬਹੁਤ ਹੀ ਸੋਹਣਾ ਪੀਚ ਕਲਰ ਹੈ। ਆ ਪੀਚ ਕਲਰ ਹੈ, ਪਿੰਕਿਸ਼ ਪੀਚ ਕਲਰ ਆਉਂਦਾ ਨਾ, ਉੱਦਾਂ ਦਾ ਕਲਰ ਹੈ। ਜੋਗੀਆ ਪੀਚ ਨਹੀਂ ਹੈ ਕਿ ਕਈ ਵਾਰੀ ਹੁੰਦਾ ਕਿ ਬ੍ਰਦਰ ਕਿੱਦਾਂ ਦਾ ਕਲਰ ਹੈ, ਜੋਗੀਆ ਪੀਚ ਕਲਰ ਨਹੀਂ ਹੈ, ਥੋੜਾ ਜਿਹਾ ਹਲਕਾ ਜਿਹਾ ਪਿੰਕਿਸ਼ ਪੀਚ ਕਲਰ। ਬਹੁਤ ਹੀ ਅੱਛੇ ਕਲਰ, ਚਾਰੋਂ ਦੇ ਚਾਰੋਂ ਕਲਰ ਹੀ ਬਹੁਤ ਹੀ ਸੌਫਟ ਔਰ ਬਹੁਤ ਹੀ ਪਿਆਰੇ ਕਲਰ। ਦੁਪੱਟੇ ਦੀ ਡਿਜ਼ਾਈਨਿੰਗ, ਦੁਪੱਟੇ ਦੀ ਲੁੱਕ, ਦੁਪੱਟੇ ਦਾ ਸਟਾਈਲ। ਹੁਣ ਆਪਾਂ ਪ੍ਰਾਈਸ ਦੀ ਗੱਲ ਕਰਦੇ ਹਾਂ। ਪ੍ਰਾਈਸ ਜਿਹੜਾ ਰਹੇਗਾ, ਉਹ ਰਹੇਗਾ ਸਿਰਫ ਸਿਰਫ 1350 ਰੁਪਏ। 1350 ਰੁਪਏ ਵਿਦ ਸ਼ਿਪਿੰਗ ਰਹੇਗਾ, ਸ਼ਿਪਿੰਗ ਐਕਸਟਰਾ ਨਹੀਂ ਰਹੇਗੀ। ਔਰ ਬਹੁਤ ਅੱਛੇ ਸੂਟ ਹੈ, ਇੱਕ ਵਾਰੀ ਟਰਾਈ ਕਰੋ। ਜਿਹੜੇ ਕਸਟਮਰ ਜੌਬ ਕਰਦੇ ਆ, ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਪਿਓਰ ਕਾਟਨ ਚਾਹੀਦੀ ਹੈ, ਜਾਂ ਜੋ ਲੇਡੀਜ਼ ਨੂੰ ਹੁੰਦਾ ਕਿ ਸਾਨੂੰ ਸਕਿਨ ਦੀ ਸੈਂਸਿਟਿਵ ਹੈ ਕਿ ਸਾਨੂੰ ਅੱਛੀ ਕੱਪੜਾ ਪਾ ਹੀ ਨਹੀਂ ਸਕਦੇ ਸਿੰਥੈਟਿਕ, ਤਾਂ ਆਹ ਜ਼ਰੂਰ ਇੱਕ ਵਾਰੀ ਟਰਾਈ ਕਰਨਾ, ਕਿਉਂਕਿ ਅੱਛੇ ਬ੍ਰਾਂਡ ਦਾ ਕੱਪੜਾ ਅੱਛਾ ਹੀ ਹੁੰਦਾ। ਜੇ 400 500 ਵਾਲਾ ਲਿਆਂਗੇ ਤਾਂ ਵੀ ਉਹਦੀ ਸਟਿਚਿੰਗ ਇੰਨੀ ਹੈ, ਜੇ 1500 ਵਾਲਾ ਲਿਆਂਗੇ ਤਾਂ ਵੀ ਉਨੀ ਸਟਿਚਿੰਗ ਹੈ। ਜੋ ਕਸਟਮਰ ਖੁਦ ਕਰ ਲੈਂਦਾ, ਉਹਨਾਂ ਵਾਸਤੇ ਤਾਂ ਕੋਈ ਉਹ ਨਹੀਂ ਹੈ। ਜੇ ਖੁਦ ਕਰਵਾਉਂਦੇ ਆ ਤਾਂ ਤੁਸੀਂ ਇਹ ਦੇਖ ਲਓ ਵੀ 400 500 ਦੀ ਵੀ ਸਟਿਚਿੰਗ ਹੋਈ ਹੈ, 1500 ਦੀ ਵੀ ਸਟਿਚਿੰਗ ਹੈ। ਇਹਦਾ ਪ੍ਰਾਈਸ ਜਿਹੜਾ ਪਏਗਾ ਤੁਹਾਨੂੰ ਪਏਗਾ 1350 ਰੁਪਏ। ਕਲਰ ਕੋਈ ਵੀ ਲਓ, ਸਾਰੇ ਕਲਰ ਅੱਛੇ ਹੈ। ਜੇ ਤੁਸੀਂ ਇੱਕ ਦੀ ਜਗ੍ਹਾ ਦੋ ਵੀ ਸੂਟ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਬੇਝਿਜਕ ਹੋ ਕੇ ਲੈ ਸਕਦੇ ਹੋ, ਕਿਉਂਕਿ ਇੰਨੇ ਪਿਆਰੇ ਸੂਟਸ ਹੈ। ਕਿਉਂਕਿ ਦੇਖੋ, ਵੀਡੀਓ ਦੇ ਵਿੱਚ ਅਸੀਂ ਨਹੀਂ ਤੁਹਾਨੂੰ ਆਈਡੀਆ ਹੋਏਗਾ ਵੀ ਕਿੱਦਾਂ ਦਾ ਕੱਪੜਾ, ਬਟ ਰਿਐਲਿਟੀ 'ਚ ਬਹੁਤ ਨਾਈਸ ਕੱਪੜਾ, ਕਿਉਂਕਿ ਅਸੀਂ ਆਪਣੇ ਸਟੋਰ ਦੇ ਵਿੱਚ ਵੀ ਸੇਲ ਕਰਨਾ। ਤੁਹਾਨੂੰ ਪਤਾ ਸਟੋਰ ਦੇ ਵਿੱਚ ਸੇਲ ਕਰਨਾ ਬਹੁਤ ਹੀ ਮੁਸ਼ਕਿਲ ਹੈ ਅੱਜ ਕੱਪੜਾ ਪਸੰਦ ਕਰਾਉਣਾ, ਕਿਉਂਕਿ ਹਰ ਇੱਕ ਕਸਟਮਰ ਨੂੰ ਹੁੰਦਾ ਕਿ ਫੈਬਰਿਕ ਵੀ ਅੱਛਾ ਹੋਣਾ ਚਾਹੀਦਾ, ਕਲਰ ਵੀ ਅੱਛਾ ਹੋਣਾ ਚਾਹੀਦਾ ਤੇ ਡਿਜ਼ਾਈਨਿੰਗ ਤਾਂ ਅੱਛੀ ਹੋਣੀ ਹੀ ਹੋਣੀ ਚਾਹੀਦੀ ਹੈ। ਇਸ ਕਰਕੇ ਇਹ ਜਿਹੜੇ ਕਲਰਸ ਵੀ, ਡਿਜ਼ਾਈਨਿੰਗ ਵੀ, ਲੁੱਕ ਵੀ ਔਰ ਰੇਂਜ ਵੀ, ਸਾਰੀ ਚੀਜ਼ਾਂ ਅੱਛੀ। ਤਾਂ ਨੈਕਸਟ ਜਿਹੜੇ ਆਰਟੀਕਲ ਲੈ ਕੇ ਆਏ, ਬਹੁਤ ਹੀ ਪਿਆਰਾ ਆਰਟੀਕਲ ਲੈ ਕੇ ਆਏ। ਹੁਣ ਜਿਹੜੇ ਆਰਟੀਕਲ ਰਹਿਣਗੇ, ਇਹ ਰਹਿਣਗੇ ਸਿੰਗਲ ਸਿੰਗਲ। ਇਹ ਵੀ ਪਿਓਰ ਕਾਟਨ ਦੇ ਸੂਟਸ ਹੈ, ਬਟ ਇਹਨਾਂ ਦੇ ਉੱਪਰ ਨਾ ਵਰਕ ਆਏਗਾ। ਆ ਦੇਖੋ, ਚੈੱਕ ਕਰੋ, ਆ ਬਹੁਤ ਹੀ ਪਿਆਰਾ ਸਟਾਈਲ ਹੈ। ਆ ਸ਼ਰਟ ਰਹੇਗੀ, ਸ਼ਰਟ ਦੇ ਨੀਚੇ ਬਾਰਡਰ ਤੇ ਵਰਕ ਰਹੇਗਾ। ਕੈਮਰਾਮੈਨ ਪ੍ਰੋਪਰ ਬਾਰਡਰ ਤੇ ਵਰਕ ਦਿਖਾਣਗੇ ਤੇ ਪੂਰੇ ਵਰਕ ਦੇ ਪੂਰੇ ਸ਼ਰਟ ਦੇ ਉੱਪਰ ਹਲਕਾ ਹਲਕਾ ਵਰਕ ਵੀ ਕਰਿਆ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਆਣਗੇ ਅੱਗੇ। ਆ ਦੇਖੋ, ਆ ਵਰਕ ਵੀ ਕਰਿਆ ਹੋਇਆ, ਹਲਕਾ ਹਲਕਾ ਵਰਕ ਕਰਿਆ ਹੋਇਆ ਥ੍ਰੈਡ ਦਾ, ਨਾਲ ਦੇ ਥ੍ਰੈਡ ਦਾ। ਤੇ ਨਾਲ ਇਹਦੇ ਨਾਲ ਬਾਟਮ ਰਹੇਗੀ ਕੰਟਰਾਸਟ। ਦੇਖੋ, ਬਾਟਮ ਕੰਟਰਾਸਟ ਰਹੇਗੀ ਤੇ ਦੁਪੱਟਾ ਜਿਹੜਾ ਰਹੇਗਾ, ਉਹ ਰਹੇਗਾ ਕਾਟਨ ਦਾ। ਔਰ ਕਾਟਨ ਦੇ ਦੁਪੱਟੇ ਤੇ ਪੂਰਾ ਦੁਪੱਟਾ ਕਾਟਨ ਦਾ, ਫੋਰ ਸਾਈਡ ਪੰਜਾਬੀ ਦੁਪੱਟਾ ਤੇ ਨਾਲ ਸੈਂਟਰ ਦੇ ਵਿੱਚ ਹਲਕੀ ਨੈਗੇਟਿਵ ਪ੍ਰਿੰਟ ਦੀ ਪ੍ਰਿੰਟਿੰਗ ਆਏਗੀ। ਤੇ ਬਹੁਤ ਹੀ ਅੱਛੇ ਸੂਟ ਹੈ, ਬਹੁਤ ਹੀ ਪਿਆਰੇ ਸੂਟ। ਔਰ ਸਭ ਤੋਂ ਪਲੱਸ ਪੁਆਇੰਟ ਇਹ ਹੈ, ਇਹਨਾਂ ਦੇ ਜਿਹੜੇ ਪ੍ਰਾਈਸ ਹੈ ਉਹ ਮੈਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਲਾ ਕੇ ਦੇ ਰਿਹਾ, ਬਹੁਤ ਹੀ ਅੱਛੇ ਪ੍ਰਾਈਸ ਦੇ ਵਿੱਚ ਦੇ ਰਿਹਾ। ਇਹਦਾ ਜਿਹੜਾ ਪ੍ਰਾਈਸ ਰਹੇਗਾ, ਰਹੇਗਾ ਸਿਰਫ ਸਿਰਫ 1700 ਰੁਪਏ।
ਬਹੁਤ ਹੀ ਅੱਛਾ ਸੂਟ ਹੈ 1700 ਦੇ ਵਿੱਚ। ਇਹ ਜਿਹੜਾ ਮਾਰਕੀਟ ਵਿੱਚ ਟਰਾਈ ਕਰੋ ਤਾਂ 22-2200, 25-2500 ਦਾ ਸੂਟ ਚੱਲਦੇ ਆ, ਸਿਰਫ ਤੁਹਾਨੂੰ 1700 ਦੇ ਵਿੱਚ ਲੈ ਕੇ ਆਏ ਔਰ ਬਹੁਤ ਅੱਛੇ ਸੂਟਸ ਹੈ, ਬਹੁਤ ਪਿਆਰੇ ਸੂਟਸ ਹੈ। ਨੈਕਸਟ ਇਹ ਡਿਜ਼ਾਈਨ ਦੇਖੋਗੇ, ਬਹੁਤ ਹੀ ਪਿਆਰਾ। ਇਹ ਸਿੰਗਲ ਸਿੰਗਲ ਸੂਟ ਰਹਿ ਜਾਂਦੇ ਆ ਤਾਂ ਅਸੀਂ ਆਫਰ ਦੇ ਵਿੱਚ ਲੈ ਕੇ ਆਏ, ਨਹੀਂ ਤੇ ਰਿਐਲਿਟੀ ਦੇ ਵਿੱਚ ਇਹਦੇ ਕਲਰ ਜਿਹੜੇ ਰਹਿਣਗੇ ਉਹ ਬਹੁਤ ਹੀ ਮਤਲਬ ਅੱਛੇ ਕਲਰਸ ਹੈ। ਆ ਦੇਖੋ, ਲੈਮਨ ਕਲਰ, ਲੈਮਨ ਕਲਰ ਦੇ ਉੱਪਰ ਪ੍ਰੋਪਰ ਲੈਮਨ ਕਲਰ ਦਾ ਵਰਕ ਚੈੱਕ ਕਰੋ, ਬਹੁਤ ਹੀ ਪਿਆਰਾ। ਨਾਲ ਇਹਨਾਂ ਦੇ ਦੁਪੱਟੇ ਜਿਹੜੇ ਰਹਿਣਗੇ ਪਿਓਰ ਕਾਟਨ ਦੇ ਰਹਿਣਗੇ। ਜਿਹੜੇ ਕਸਟਮਰ ਸਾਡੇ ਆਊਟ ਆਫ ਪੰਜਾਬ ਰਹਿੰਦੇ ਆ, ਜਿਨ੍ਹਾਂ ਨੂੰ ਹੁੰਦਾ ਕਿ ਸਾਨੂੰ ਬ੍ਰਦਰ ਇੱਦਾਂ ਦੀ ਵੈਰਾਈਟੀ ਚਾਹੀਦੀ ਹੈ, ਇੱਦਾਂ ਦੇ ਸਟਾਈਲ ਚਾਹੀਦੇ ਆ ਕਿ ਅਸੀਂ ਮਾਰਕੀਟ ਦੇ ਵਿੱਚ ਜਾਂਦੇ ਹਾਂ, ਸਾਨੂੰ ਨਹੀਂ ਮਿਲਦੇ, ਤਾਂ ਆਹ ਆਪਸ਼ਨ ਤੁਹਾਡੇ ਉਹਨਾਂ ਵਾਸਤੇ ਬਹੁਤ ਬਹੁਤ ਅੱਛੇ ਸੂਟਸ ਆ, ਬਹੁਤ ਅੱਛੇ ਸੂਟਸ। ਅੱਛੀ ਵੈਰਾਈਟੀ, ਅੱਛੀ ਸ਼ਾਪਕੀਪਰ ਦੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈ ਕਿ ਅਸੀਂ ਵੈਰਾਈਟੀ ਕੀ ਲੈ ਰਹੇ ਹਾਂ ਔਰ ਵੈਰਾਈਟੀ, ਕਿਉਂਕਿ ਸਿਮਿਲਰ ਜਿਹੇ ਸੂਟ, ਉਹੀ ਸੂਟ ਤੁਸੀਂ ਲੈ ਰਹੇ ਹੋ, ਉਹੀ ਸੂਟ ਹੀ ਤੁਹਾਡੀ ਸ਼ਾਪ, ਉਹੀ ਸੂਟ ਤੁਹਾਡੀ ਅਲਮੀਰਾ ਦੇ ਵਿੱਚ ਪਏ, ਉਹੀ ਤੁਸੀਂ ਸੂਟ ਪਾ ਰਹੇ ਹੋ, ਨਵਾਂਪਨ ਕੁਛ ਨਹੀਂ ਹੈ, ਲੇਕਿਨ ਸਸਤੇ ਵਿੱਚ ਲੈ ਰਹੇ ਹਾਂ, ਲੇਕਿਨ ਉਹਦਾ ਕੋਈ ਫਾਇਦਾ ਨਹੀਂ ਹੈ। ਇੱਦਾਂ ਦੇ ਸੂਟ ਲਓ ਜਿਹੜੇ ਹਮੇਸ਼ਾ ਯੂਜ਼ੇਬਲ ਹੈ ਔਰ ਹਮੇਸ਼ਾ ਪਾਏ ਜਾਂਦੇ ਹੈ। ਔਰ ਇਹਨਾਂ ਦੇ ਜਿਹੜੇ ਬੇਸ ਹੈ ਪਿਓਰ ਕੈਮਰਿਕ ਦੇ ਬੇਸ ਹੈ, ਪਿਓਰ ਕਾਟਨ ਦੇ ਬੇਸ ਹੈ, ਇਹਨਾਂ ਵਿੱਚ ਮਿਕਸ ਨਹੀਂ ਹੈ, ਕਿਉਂਕਿ ਇਹ ਜਿਹੜੇ ਬ੍ਰਾਂਡ ਹੈ, ਬ੍ਰਾਂਡ ਬਹੁਤ ਹੀ ਅੱਛਾ ਬ੍ਰਾਂਡ ਹੈ। ਇਹਦਾ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ 1800 ਰੁਪਏ ਔਰ ਸ਼ਿਪਿੰਗ ਵਿਦ ਰਹੇਗੀ, ਕੋਈ ਐਕਸਟਰਾ ਨਹੀਂ। ਕਲਰ ਤੁਸੀਂ ਦੇਖ ਰਹੇ ਹੋ, ਲੈਮਨ ਕਲਰ ਆਏਗਾ। ਆਹ ਦੇਖੋ, ਹੁਣ ਲੈ ਕੇ ਆਏ ਵਾਈਟ ਕਲਰ ਦੇ ਉੱਪਰ ਪਿੰਕ ਕਲਰ ਦੇ ਵਰਕ। ਆ ਦੇਖੋ, ਵਰਕ ਚੈੱਕ ਕਰੋ, ਬਹੁਤ ਹੀ ਸੋਹਣਾ ਵਰਕ ਹੈ, ਬਹੁਤ ਹੀ ਪਿਆਰਾ ਵਰਕ ਹੈ, ਪਿੰਕ ਕਲਰ ਦਾ ਵਰਕ। ਤੇ ਨਾਲ ਰਹੇਗੀ ਪਿੰਕ ਕਲਰ ਦੀ ਬਾਟਮ ਤੇ ਨਾਲ ਰਹੇਗਾ ਦੁਪੱਟਾ। ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਹੀ ਪਿਆਰਾ ਦੁਪੱਟਾ। ਤੇ ਪ੍ਰਾਈਸ ਜਿਹੜਾ ਰਹੇਗਾ ਉਹ ਰਹੇਗਾ 2000, 2000 ਪ੍ਰਾਈਸ ਰਹੇਗਾ ਇਸ ਸੂਟ ਦਾ। ਪਿੰਕ ਵਾਈਟ ਦੇ ਨਾਲ ਪਿੰਕ ਕਲਰ ਦਾ ਕੰਬੀਨੇਸ਼ਨ, ਪਿੰਕ ਕਲਰ ਦਾ ਦੁਪੱਟਾ ਔਰ ਕਾਟਨ ਦੇ ਦੁਪੱਟੇ ਉੱਪਰ ਵਰਕ। ਆ ਦੇਖੋ, ਹੁਣ ਨੈਕਸਟ ਡਿਜ਼ਾਈਨ ਚੈੱਕ ਕਰੋ। ਲੈਮਨ ਕਲਰ ਦਾ ਸੂਟ ਰਹੇਗਾ, ਪ੍ਰਿੰਟਡ ਸੂਟ ਰਹੇਗਾ। ਇਹ ਨਹੀਂ ਹੈ ਕਿ ਕਾਟਨ ਇੱਕ ਵਾਰੀ ਯੂਜ਼ ਕਰ ਲਈ ਨਾ ਤੁਸੀਂ, ਤੁਸੀਂ ਕਹੋਗੇ ਬ੍ਰਦਰ ਇਹ ਸੂਟ ਸਾਨੂੰ ਬਹੁਤ ਅੱਛੇ ਲੱਗੇ, ਬਹੁਤ ਹੀ ਪਿਆਰੇ ਲੱਗੇ। ਤੇ ਆਹ ਰਹੇਗੀ ਇਹਦੀ ਬਾਟਮ ਤੇ ਵਰਕ, ਇਹ ਰਹੇਗਾ ਬਾਟਮ ਤੇ ਵਰਕ। ਆ ਦੇਖੋ, ਪ੍ਰੋਪਰ ਚੈੱਕ ਕਰਾਂਗੇ, ਆਹ ਰਹੇਗਾ ਬਾਟਮ ਤੇ ਵਰਕ, ਫਰੰਟ ਤੇ ਵੀ ਤੇ ਬੈਕ ਤੇ ਵੀ ਬਾਟਮ ਤੇ ਵਰਕ ਰਹੇਗਾ, ਕਿਉਂਕਿ ਇਹ ਵਰਕ ਰਹਿੰਦਾ ਸੈਂਟਰ ਦੇ ਵਿੱਚ। ਜਿਨ੍ਹਾਂ ਨੂੰ ਆਉਂਦਾ ਸਟ੍ਰੇਟ ਸਲਵਾਰ ਪਾਉਣ ਵਾਸਤੇ, ਉਹ ਇਹ ਪੱਲਿਆਂ ਵਾਲੀ ਸਲਵਾਰ ਨਹੀਂ ਹੁੰਦੀ, ਇਹ ਹੁੰਦੀ ਹੈ ਸਟ੍ਰੇਟ ਸਲਵਾਰ। ਤੇ ਇਹਦਾ ਜਿਹੜਾ ਪ੍ਰਾਈਸ ਰਹੇਗਾ ਉਹ ਰਹੇਗਾ ਸਿਰਫ 1700 ਰੁਪਏ, 1700, 1700 ਰੁਪਏ ਪ੍ਰਾਈਸ ਰਹੇਗਾ, ਵਿਦ ਸ਼ਿਪਿੰਗ ਰਹੇਗਾ। ਬਹੁਤ ਅੱਛੇ ਸੂਟਸ ਹੈ। ਤੁਹਾਡੀ ਮਤਲਬ ਸਿਲਾਈ ਵੀ ਹੈ ਨਾ ਜਿਹੜੀ, ਉਹ ਵੀ ਤੁਹਾਨੂੰ ਯੂਜ਼ੇਬਲ ਮਿਲੇਗੀ, ਕਿ ਇਹ ਨਹੀਂ ਹੈ ਕਿ ਸਿਲਾਈ ਦੇ ਵਿੱਚ ਵੀ ਤੁਹਾਨੂੰ ਕੋਈ ਇਹ ਰਹੇਗੀ ਕਿ ਮੈਂ ਪੈਸੇ ਵੀ ਭਰੇ ਤੇ ਸਿਲਾਈ ਵੀ ਮੇਰੀ ਗਈ, ਐਵੇਂ ਨਹੀਂ ਹੋਏਗਾ। ਤਾਂ ਸਿਲਾਈ ਵੀ ਮਤਲਬ ਤੁਹਾਨੂੰ ਲੱਗੇਗਾ ਕਿ ਵਾਕਈ ਕੋਈ ਕੱਪੜਾ ਪਾਇਆ। ਨੈਕਸਟ ਕਲਰ ਰਹੇਗਾ, ਨੈਕਸਟ ਜਿਹੜਾ ਡਿਜ਼ਾਈਨ ਰਹੇਗਾ, ਇੱਕ ਰਹੇਗਾ ਪੀਚ ਕਲਰ ਦੇ ਉੱਪਰ। ਆਹ ਪੀਚ ਕਲਰ, ਪੀਚ ਕਲਰ ਦੀ ਸ਼ਰਟ ਪੂਰੀ ਸ਼ਰਟ ਤੇ ਵਰਕ ਕੈਮਰਾਮੈਨ ਪ੍ਰੋਪਰ ਦਿਖਾਣਗੇ। ਪੀਚ ਕਲਰ ਦੇ ਉੱਪਰ ਵਰਕ, ਨੀਚੇ ਬਾਰਡਰ ਤੇ ਵਰਕ, ਬਾਰਡਰ ਵੀ ਪ੍ਰੋਪਰ ਦਿਖਾਣਗੇ, ਕਿਉਂਕਿ ਕਈ ਵਾਰੀ ਕੀ ਹੁੰਦਾ, ਪ੍ਰੋਪਰ ਕਈ ਵਾਰੀ ਆਈਡੀਆ ਨਹੀਂ ਹੁੰਦਾ ਵੀ ਕਿੱਦਾਂ ਦਾ ਕਲਰ ਹੈ, ਕਿੱਦਾਂ ਦਾ ਡਿਜ਼ਾਈਨ ਹੈ, ਕਿੱਦਾਂ ਦਾ ਸਟਾਈਲ ਹੈ। ਤਾਂ ਨਾਲ ਰਹੇਗੀ ਬਾਟਮ ਤੇ ਵਰਕ, ਔਰ ਬਾਟਮ ਵੀ ਵਰਕ ਰਹੇਗੀ। ਬਾਟਮ ਵਰਕ ਚੈੱਕ ਕਰਾਓ, ਬਹੁਤ ਹੀ ਅੱਛੇ ਕਲਰ, ਕੋਈ ਵੀ ਲਾਈਨਿੰਗ ਨਹੀਂ ਲੱਗਣੀ, ਕੋਈ ਅੰਡਰ ਸ਼ਰਟ ਦੀ ਜ਼ਰੂਰਤ ਨਹੀਂ ਹੈ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ, ਜਿਵੇਂ ਮਰਜ਼ੀ ਇਹਨੂੰ ਪਾ ਸਕਦੇ ਹੋ। ਤੇ ਦੁਪੱਟਾ ਜਿਹੜਾ ਰਹੇਗਾ, ਉਹ ਰਹੇਗਾ ਕੰਟਰਾਸਟ ਰਹੇਗਾ। ਪ੍ਰਾਈਸ ਜਿਹੜਾ ਰਹੇਗਾ, ਉਹ ਰਹੇਗਾ 2000 ਰੁਪਏ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਸੋਹਣਾ ਸੂਟ, ਬਹੁਤ ਹੀ ਪਿਆਰਾ ਸੂਟ। ਨੈਕਸਟ ਜਿਹੜਾ ਕਲਰ, ਨੈਕਸਟ ਜਿਹੜਾ ਡਿਜ਼ਾਈਨ ਰਹੇਗਾ, ਇਹ ਰਹੇਗਾ ਗ੍ਰੇ ਕਲਰ ਦੇ ਉੱਪਰ। ਗ੍ਰੇ ਕਲਰ ਦੀ ਸ਼ਰਟ ਰਹੇਗੀ। ਪਿਓਰ ਕਾਟਨ ਪਾਉਣ ਵਾਲੇ ਦੁਪੱਟੇ, ਪਿਓਰ ਕਾਟਨ ਸੂਟ ਪਾਉਣ ਵਾਲੇ ਸੂਟਸ। ਇਹ ਸੂਟਸ ਕਦੇ ਨਾ ਮਿਸ ਕਰਨਾ, ਬਹੁਤ ਅੱਛੇ ਸੂਟਸ ਹੈ, ਬਹੁਤ ਪਿਆਰੇ ਸੂਟਸ। ਬਾਟਮ ਨਾਲ ਦੁਪੱਟਾ ਪਿਓਰ ਕਾਟਨ। ਦੁੱਖ ਸੁੱਖ 'ਚ ਪਾਣਾ, ਹਰ ਜਗ੍ਹਾ ਜਗ੍ਹਾ ਤੇ ਪਾਣਾ ਸੂਟ। ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ। ਪ੍ਰਾਈਸ ਜਿਹੜਾ 1500 ਰੁਪਏ ਦਾ। ਬਹੁਤ ਅੱਛਾ ਸੂਟ ਹੈ ਇਹ ਵੀ। 2000 ਹੈਗਾ, ਜਿਹੜਾ 2500 ਦਾ ਲਾਤਾ, ਜਿਹੜਾ 2000 ਦਾ ਸੀਗਾ 1500 ਦਾ ਸੂਟ। ਇੱਕ ਸੂਟ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ, ਸੂਟ ਹੈ ਉਹ ਰਾਮਟੈਕਸ ਦਾ ਸੂਟ ਰਹੇਗਾ, ਰਾਮਟੈਕਸ ਦਾ। ਤੇ ਨਾਲ ਕੀ ਜਿਨ੍ਹਾਂ ਨੂੰ ਹੁੰਦਾ ਕਿ ਰਾਮਟੈਕਸ ਦਾ ਸੂਟ ਪਾਣਾ ਹੈ ਔਰ ਘੇਰੇ ਤੇ ਵਰਕ ਹੈ ਤੇ ਆਲ ਓਵਰ, ਇਹ ਸਿੰਗਲ ਸੂਟ ਰਹਿ ਗਿਆ ਤਾਂ ਤੁਹਾਡੇ ਵਾਸਤੇ। ਔਰ ਦੁਪੱਟਾ ਰਹੇਗਾ ਨਾਲ ਚਨੋਨ ਦਾ, ਦੁਪੱਟਾ ਰਹੇਗਾ ਨਾਲ ਚਨੋਨ ਦਾ। ਆਹ ਦੇਖੋ, ਇਹ ਰਹੇਗਾ ਦੁਪੱਟਾ ਚਨੋਨ ਦਾ। ਤੇ ਇਹ ਵੀ ਸਿੰਗਲ ਸੂਟ ਰਹਿ ਗਿਆ। ਇਹ ਤੁਹਾਨੂੰ ਮੈਂ ਬਹੁਤ ਹੀ ਲੈਸ ਦੇ ਵਿੱਚ ਦੇ ਰਿਹਾ, ਬਹੁਤ ਹੀ ਡਿਸਕਾਊਂਟ ਦੇ ਵਿੱਚ ਦੇ ਰਿਹਾ। ਮੈਂ ਕੈਮਰਾਮੈਨ ਨੂੰ ਕਹਾਂਗਾ ਪ੍ਰੋਪਰ ਦਿਖਾਣਗੇ। ਆਹ ਰਾਮਟੈਕਸ ਦਾ ਸੂਟ ਹੈ, ਆਹ ਦੇਖੋ, ਆਹ ਚੈੱਕ ਕਰ ਲਓ, ਰਾਮਟੈਕਸ ਦੀ ਕੰਨੀ ਦਾ ਹੀ ਸੂਟ ਹੈ। ਇਹ ਸਿੰਗਲ ਸੂਟ ਰਹਿ ਗਿਆ। ਇਹ ਤੁਹਾਨੂੰ ਸਿਰਫ, ਸਿਰਫ, ਸਿਰਫ ਅਸੀਂ ਦੇ ਰਹੇ ਹਾਂ 1200 ਦੇ ਵਿੱਚ, ਸਿਰਫ 1200 ਦੇ ਵਿੱਚ ਦੇ ਰਹੇ ਹਾਂ। ਆਫਰ ਹੈ। ਇਹ ਵੀ ਬਹੁਤ ਹੀ ਅੱਛਾ ਸੂਟ ਹੈ, ਆਲ ਓਵਰ ਸੂਟ ਹੈ, ਸਿਰਫ 1200 ਦੇ ਵਿੱਚ, ਜਿਹਦੇ ਵਿੱਚ ਤੁਸੀਂ ਚਨੋਨ ਦਾ ਦੁਪੱਟਾ ਕੱਢ ਲਓ, 500 ਦਾ ਚਨੋਨ ਦਾ ਦੁਪੱਟਾ ਕੱਢ ਲਓ, ਉਸ ਤੋਂ ਬਾਅਦ ਤੁਸੀਂ ਸੂਟ ਗਿਣ ਲਓ ਕਿੰਨੇ ਦਾ ਹੋਣਾ ਚਾਹੀਦਾ। ਰਾਮਟੈਕਸ ਦਾ ਸੂਟ ਵਿਦਆਊਟ ਅੱਜ ਵਰਕ ਤੋਂ ਵੀ ਬਿਨਾਂ ਲੈਣਾ ਤਾਂ ਉਹ ਵੀ 1000 ਰੁਪਏ ਦਾ ਹੈ। ਤੁਹਾਨੂੰ ਸਿਰਫ 1200 ਦਾ ਮੈਂ ਸੂਟ ਦੇ ਰਿਹਾ। ਇਹ ਵੀ ਸਿੰਗਲ ਸੂਟ ਰਹਿ ਗਿਆ ਸੀ, ਤਾਂ ਇਹਦੇ ਵਿੱਚ ਲੋਸ ਹੀ ਹੈ, ਮਤਲਬ 15 ਦੀ ਕੋਸਟ ਹੈ, ਤਾਂ ਮੈਂ 1200 ਦਾ ਦੇ ਰਿਹਾ, ਉਹ ਵੀ ਤੁਹਾਨੂੰ ਸਿਰਫ ਇੱਕ ਡਿਸਕਾਊਂਟ ਸਿੰਗਲ ਸੂਟ ਪਿੱਛੇ। ਤੇ ਬਹੁਤ ਅੱਛੇ ਸੂਟਸ ਹੈ। ਜੋ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ। ਸਾਡਾ ਜਿਹੜਾ WhatsApp number ਰਹੇਗਾ, ਉਹ ਰਹੇਗਾ 8847598770, ਦੀਪਿਕਾ। ਇਸ ਨੰਬਰ ਤੇ ਡਿਜ਼ਾਈਨਿੰਗ ਤੁਸੀਂ ਸ਼ੇਅਰ ਕਰ ਸਕਦੇ ਹੋ। ਔਰ ਹਮੇਸ਼ਾ ਦੋ ਦੋ ਸੂਟਸ, ਜੋ ਜੋ ਵੀ ਡਿਜ਼ਾਈਨ ਪਸੰਦ ਹੈ, ਦੋ ਤਿੰਨ ਸਨੈਪ ਹੀ ਸ਼ੇਅਰ ਕਰਿਆ ਕਰੋ। ਕਈ ਵਾਰੀ ਇੱਕ ਸੇਲ ਹੋ ਜਾਂਦਾ, ਆਪਸ਼ਨ ਵਿੱਚ ਸੈਕੰਡ ਆਪਸ਼ਨ ਹੈ। Thank you so much. Video ਨੂੰ ਵੀ ਜ਼ਰੂਰ ਸ਼ੇਅਰ ਕਰਨਾ। Thank you so much.